ਇਹ ਗੱਲ ਕਹੀਏ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਤੁਸੀਂ ਦੇਖੋ, ਸੈਫਨ ਦੇ ਦੂਜੇ ਪਾਸੇ ਜਿਹੜਾ ਬੂਟੇ ਹੈ, ਝਾੜ ਝੂੰਡ ਵੀ ਉਵੇਂ ਖੜੇ ਨੇ, ਇਹਦੀ ਸਫਾਈ ਤੱਕ ਨਹੀਂ ਕੀਤੀ ਗਈ। ਜਦੋਂ ਕਿ ਸਾਡਾ ਮੌਸਮ ਵਿਭਾਗ ਹੈ ਜਿਹੜੀ ਇਕੱਲੀ ਇਕੱਲੀ ਗੱਲ ਦੱਸਦਾ ਕਿ ਕਿੰਨਾ ਟਾਈਮ ਮੀਂਹ ਲੱਗੇਗਾ, ਕਿੰਨਾ ਟਾਈਮ ਨਹੀਂ ਲੱਗੇਗਾ। ਪਤਾ ਸੀ ਕਿ ਬਰਸਾਤ ਬਹੁਤ ਲੰਮੀ ਪੈ ਰਹੀ ਹੈ ਇਸ ਵਾਰ ਵੀ, ਪਰ ਬੀਬੀਐਮਬੀ ਦੁਆਰਾ ਫਿਰ ਵੀ ਕੋਈ ਇਹੋ ਜਿਹਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਕਿ ਜਿਹੜਾ ਇਹ ਬਰਸਾਤ ਤੇ ਕਾਬੂ ਪਾ ਸਕਦਾ ਸੀ। ਸਥਿਤੀ ਤਕਰੀਬਨ ਪਹਿਲਾਂ ਤਾਂ ਤੁਸੀਂ ਦੇਖਿਆ ਝੰਜੜੀ ਸਾਡੇ ਕੱਲ local ਜੋ ਮੰਤਰੀ ਨੇ ਉਹ ਵੀ ਲੱਗੇ ਹੋਏ ਸੀ ਖੁਦ ਆ ਕੇ, ਆਪਣੇ ਨਾਲ ਉਹਨਾਂ ਦੇ ਜਿਹੜੇ ਪਾਰਟੀ ਵਰਕਰ ਸੀ ਜਾਂ ਹੋਰ local ਵਿਅਕਤੀ ਸੀ, ਨੌਜਵਾਨ ਸੀ, ਉਹ ਵੀ ਨਾਲ ਲੱਗੇ ਹੋਏ ਸੀ। ਉਹ ਤੋਂ ਬਾਅਦ ਸਵੇਰੇ ਡਾਡੀ ਦੇ ਕੋਲ ਦੋ ਜਗ੍ਹਾ ਪਾੜ ਪੈ ਗਿਆ ਸੀ, ਉੱਥੇ ਤਕਰੀਬਨ ਅਸੀਂ 150 150 ਟਰਾਲੀ ਮਿੱਟੀ ਦੀ ਪਾ ਕੇ ਆਏ ਸੀ। ਮੇਰੇ ਨਾਲ ਹੋਰ ਨੌਜਵਾਨ ਵੀ ਸੀ, ਪਰ ਆਪਣੇ ਆਪਣੇ ਟਰੈਕਟਰ ਲੈ ਕੇ, ਆਪਣੇ ਕੋਈ ਮਸ਼ੀਨ ਲੈ ਕੇ ਪੁੱਜਿਆ ਸੀ। ਜਿੰਨਾ ਵੀ ਜਿਸ ਬੰਦੇ ਤੋਂ ਮਦਦ ਹੁੰਦੀ ਹੈ, ਪੰਜਾਬੀ ਹੁਣ ਪੰਜਾਬੀ ਪੰਜਾਬੀ ਦੀ ਮਦਦ ਕਰ ਰਿਹਾ ਤੇ ਹੋਰ ਕੋਈ ਨਹੀਂ ਆ ਰਿਹਾ ਨਾ। ਤੁਸੀਂ ਦੇਖੋ, ਜੇ ਇਹ ਜਿਹੜੀ ਨਹਿਰ ਹੈ ਇਹ ਤੇ ਜਿਹੜਾ ਸਮਾਂ ਰਹਿੰਦੇ ਦੀ ਸਾਫ਼ ਸਫਾਈ ਦੇਖਭਾਲ ਕੀਤੀ ਜਾਂਦੀ। ਪਹਿਲਾਂ ਹੁੰਦਾ ਸੀ ਕੁਝ ਕੁਝ ਏਰੀਆ ਜਿਹੜੇ ਵੰਡੇ ਹੋਏ ਹੁੰਦੇ ਸਨ ਇਹਨਾਂ ਦੇ ਵੀ ਇਹਨਾਂ ਜਿਹੜੇ ਵਿਅਕਤੀ ਇਹਨਾਂ ਏਰੀਆ ਦੇਖਣਗੇ, ਇੰਨਾ ਦੇਖਣਗੇ। ਮੈਂ ਦੇਖਦਾ ਹੁਣ ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਕਾਫੀ ਸਾਲਾਂ ਤੋਂ ਕਿ ਦੁਬਾਰਾ ਨਾ ਕੋਈ ਮੈਂ ਇਹਦੀ ਰਿਪੇਅਰ ਦੇਖੀ ਹੁੰਦੀ। ਉਹ ਲੋਕ ਹੁੰਦੇ ਸੀ ਜਿਹੜੇ ਪਹਿਲਾਂ ਉਹ ਦੇਖਦੇ ਸੀ ਕਿ ਕਿਤੋਂ ਡੈਮੇਜ ਹੋਈ ਹੈ, ਇਹਦੀ ਰਿਪੇਅਰ ਕਰ ਦਿੰਦੇ ਸੀ। ਬਰਸਾਤ ਤੋਂ ਪਹਿਲਾਂ ਕਿਤੇ ਘਾਹ ਬੂਟੀ ਹੁੰਦੀ ਸੀ, ਉਹਨੂੰ ਸਾਫ਼ ਕਰ ਦਿੰਦੇ ਸੀ। ਪਰ ਹੁਣ ਇਹੋ ਜਿਹਾ ਕੋਈ ਨਹੀਂ ਹੋ ਰਿਹਾ। ਸਰਾਸਰ ਜਿਹੜੀ ਨਲਾਇਕੀ ਹੈ ਇਹ ਇਸ ਟਾਈਮ ਬੀਬੀਐਮਬੀ ਵਿਭਾਗ ਦੀ ਹੈ।